ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਬਲਾਕ ਪ੍ਰਧਾਨ ਨਾਭਾ, ਹਰਵਿੰਦਰ ਨਾਭਾ ਮੈਂ ਬੋਲ ਰਿਹਾ। ਇਹ ਭਰਾਵੋ, ਇਹ ਮੋਦੀ ਦੀ
ਭੈਣੋ ਤੇ ਭਰਾਵੋ, ਅਸਲਾਮ ਅਲੈਕੁਮ। ਰੱਬ ਸਾਰਿਆਂ ਦੇ ਉੱਪਰ ਆਪਣੀ ਰਹਿਮਤ ਔਰ ਕਿਰਪਾ ਬਣਾਈ ਰੱਖੇ। ਦੋਸਤੋ, ਅੱਜ ਜਿਸ ਪ੍ਰੋਟੈਸਟ ਦੇ ਲਈ ਅਸੀਂ ਉਰੇ ਖੜੇ ਹਾਂ, ਅਸੀਂ ਜਾਣਦੇ ਹਾਂ ਕਿ ਦੋਨੋਂ ਸਦਨਾਂ ਦੇ ਵਿੱਚ ਬਿੱਲ ਪੇਸ਼ ਹੋਣ ਤੋਂ ਬਾਅਦ, ਪ੍ਰੈਜ਼ੀਡੈਂਟ ਦੇ ਸਾਈਨ ਹੋਣ ਤੋਂ ਬਾਅਦ, ਜਦ ਕਿ ਬਹੁਤ ਸਾਰੀਆਂ ਜਿਹੜੀ ਆਪੋਜੀਸ਼ਨ ਪਾਰਟੀਆਂ ਹਨ, ਉਹਨਾਂ ਵੱਲੋਂ ਆਪਣੀਆਂ ਦਲੀਲਾਂ ਰੱਖੀਆਂ ਗਈਆਂ ਕਿ ਜਿਹੜਾ ਕਾਨੂੰਨ ਹੈ, ਇਹ ਗੈਰ ਸੰਵਿਧਾਨਿਕ ਹੈ ਔਰ ਜਿਹੜੇ ਮੂਲ ਅਧਿਕਾਰ ਨੇ ਸਿਵਲੀਅਨ ਦੇ, ਉਹਨਾਂ ਦੇ ਹੱਕਾਂ ਦੇ ਉੱਪਰ ਜਿਹੜਾ ਹੈ ਉਹਨੂੰ ਢਾਹ ਲਾਉਂਦਾ ਹੈ। ਲੇਕਿਨ ਇਸ ਦੇ ਬਾਵਜੂਦ ਸੈਂਟਰ ਦੀ ਜਿਹੜੀ ਸਰਕਾਰ ਹੈ, ਆਪਣੀ ਗਿਣਤੀ ਦੇ ਆਧਾਰ ਦੇ ਉੱਪਰ ਇਸ ਨੂੰ ਪਾਸ ਕਰਵਾਇਆ ਔਰ ਹੁਣ ਇਹ ਕਾਨੂੰਨ ਬਣ ਚੁੱਕਿਆ ਹੈ। ਲੇਕਿਨ ਇਸ ਤੋਂ ਬਾਅਦ ਵੀ ਬਹੁਤ ਸਾਰੀਆਂ ਤਨਜ਼ੀਮਾਂ ਨੇ ਸੁਪਰੀਮ ਕੋਰਟ ਦੇ ਵਿੱਚ ਰਿਟਾਂ ਪਾਈਆਂ, ਜਿਨ੍ਹਾਂ ਦੀ ਸੁਣਵਾਈ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਇਸ ਵਕਤ ਚੱਲ ਰਹੀ ਹੈ। ਤਾਂ ਮੈਂ ਤੁਹਾਡੇ ਸਾਹਮਣੇ ਕੁਝ ਪੁਆਇੰਟ ਇਸ ਦੇ ਸੰਬੰਧ ਦੇ ਵਿੱਚ ਰੱਖਣਾ ਚਾਹੁੰਦਾ ਹਾਂ, ਤਾਂ ਕਿ ਹਰ ਅਰਸੇ ਤੋਂ, ਲੰਬੇ ਅਰਸੇ ਤੋਂ ਜਿਹੜੀ ਇੱਕ ਪ੍ਰਾਪਰਟੀ ਇਸਤੇਮਾਲ ਕੀਤੀ ਜਾ ਰਹੀ ਹੈ, ਜਿਹਨੂੰ ਕਿਹਾ ਜਾਂਦਾ ਹੈ, ਅਗਰ ਆਪਾਂ ਵਕਫ ਬੋਰਡ ਦੀ ਗੱਲ ਕਰਾਂਗੇ, ਵਕਫ ਬਾਈ ਯੂਜ਼ਰ, ਕਿ ਕੁਝ ਲੋਕਾਂ ਦੇ ਦੁਆਰਾ, ਚਾਹੇ ਉਹ ਕੋਈ ਵੀ ਧਾਰਮਿਕ ਸਥਾਨ ਹੋ ਸਕਦੇ ਹਨ, ਬਹੁਤ ਲੰਬੇ ਸਮੇਂ ਤੋਂ ਉਸ ਪ੍ਰੈਕਟਿਸ ਦੇ ਵਿੱਚ ਆ ਰਹੀ ਹੈ, ਤਾਂ ਉਸ ਨੂੰ ਉਹਨਾਂ ਦਾ ਜੋ ਮੱਠ ਹੈ ਜਾਂ ਉਹਨਾਂ ਦਾ ਜੋ ਬੋਰਡ ਹੈ, ਉਹਦੇ ਅਧੀਨ ਰੱਖਿਆ ਜਾਵੇਗਾ। ਲੇਕਿਨ ਇਸ ਵਕਤ ਜੋ ਅਮੈਂਡਮੈਂਟ ਕੀਤੀ ਗਈ ਹੈ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਚਾਹੇ ਪਹਿਲਾਂ ਤੋਂ ਕੋਈ ਵਕਫ ਬਰਾਏ ਯੂਜ਼ਰ ਜਿਹੜੀ ਸੀ ਪ੍ਰਾਪਰਟੀ ਕਿਸੇ ਦੇ ਤਹਿਤ ਸੀ, ਤਾਂ ਉਹਨੂੰ ਹੁਣ ਵਕਫ ਬੋਰਡ ਦੀ ਪ੍ਰਾਪਰਟੀ ਨਹੀਂ ਮੰਨਿਆ ਜਾਊਗਾ। ਜਦ ਅਲੱਗ-ਅਲੱਗ ਜ਼ੋਰ ਪਏ ਲੋਕਾਂ ਦੇ, ਉਹਦੀ ਮੁਖਾਲਫਤ ਕੀਤੀ ਗਈ, ਤਾਂ ਉਹਦੇ ਵਿੱਚ ਇੰਨਾ ਕਰ ਦਿੱਤਾ ਗਿਆ ਕਿ ਹੁਣ ਤੋਂ ਪਹਿਲਾਂ ਵਾਲਿਆਂ ਨੂੰ ਤਾਂ ਮੰਨ ਲਾਂਗੇ, ਲੇਕਿਨ ਹੁਣ ਜਿਹੜੀਆਂ ਪ੍ਰਾਪਰਟੀਆਂ ਵਕਫ ਕੀਤੀਆਂ ਜਾਣਗੀਆਂ, ਉਹਨੂੰ ਵਕਫ ਬਾਈ ਯੂਜ਼ਰ ਦੇ ਤਹਿਤ ਵਕਫ ਬੋਰਡ ਦੀ ਪ੍ਰਾਪਰਟੀ ਨਹੀਂ ਬਣਾਇਆ ਜਾਊਗਾ। ਪਰ ਉਹਦੇ ਵਿੱਚ ਵੀ ਇੱਕ ਕੁੰਡੀ ਇਹ ਰੱਖੀ ਕਿ ਜਿਹੜੀਆਂ ਥਾਵਾਂ, ਜਿਹੜੀਆਂ ਪ੍ਰਾਪਰਟੀਆਂ ਡਿਸਪਿਊਟ ਦੇ ਅੰਦਰ ਆਉਂਦੀਆਂ ਹਨ, ਚਾਹੇ ਉਹ ਲੋਕਾਂ ਦੇ ਡਿਸਪਿਊਟ ਨੇ ਜਾਂ ਫਿਰ ਗਵਰਨਮੈਂਟ ਦੇ ਕੋਈ ਡਿਸਪਿਊਟ ਨੇ, ਉਹਨਾਂ ਨੂੰ ਜਿਹੜਾ ਹੈ ਵਕਫ ਬੋਰਡ ਦੀ ਪ੍ਰਾਪਰਟੀ ਨਹੀਂ ਮੰਨਿਆ ਜਾਊਗਾ। ਤਾਂ ਭਰਾਵੋ, ਹੁਣ ਉਹ ਜਿਹੜੀ ਕੁੰਡੀ ਹੈ, ਉਹ ਇਹ ਹੈ ਕਿ ਆਪਾਂ ਜਾਣਦੇ ਹਾਂ ਕਿ ਡਿਸਪਿਊਟ ਤਾਂ ਖੜੇ ਕੀਤੇ ਜਾਂਦੇ ਹਨ। ਅਸੀਂ ਜਦੋਂ ਸੁਪਰੀਮ ਕੋਰਟ ਦੀ ਬਾਬਰੀ ਮਸਜਿਦ ਔਰ ਦੇ ਤਾਲੁਕ ਨਾਲ ਜੋ ਪਟੀਸ਼ਨ ਆਈ, ਉਹਦੇ ਵਿੱਚ ਕਿਹਾ ਗਿਆ ਸੀ ਕਿ ਜੋ ਰਾਮ ਕੋਟ ਜੋ ਮੂਰਤੀਆਂ ਰੱਖੀਆਂ ਗਈਆਂ, ਉਹ ਗੈਰ ਸੰਵਿਧਾਨਿਕ ਸੀ। ਤਾਂ ਇਸੇ ਤਰ੍ਹਾਂ ਅੱਜ ਆਪਾਂ ਦੇਖਦੇ ਹਾਂ ਕਿ ਉਸ ਤੋਂ ਬਾਅਦ ਗਿਆਨਵਾਪੀ ਮਸਜਿਦ ਦਾ ਮਾਮਲਾ ਆਉਂਦਾ ਹੈ ਕਿ ਉੱਥੇ ਇੱਕ ਫੁਵਾਰੇ ਨੂੰ ਆਧਾਰ ਬਣਾ ਕੇ ਕੀਤਾ ਜਾਂਦਾ ਹੈ। ਤਾਂ ਇਸ ਤਰ੍ਹਾਂ ਇਹ ਬਹੁਤ ਬੜਾ ਖਦਸ਼ਾ ਪੈਦਾ ਹੁੰਦਾ ਹੈ ਇਸ ਤੋਂ ਕਿ ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਉਸ ਨੂੰ ਉਹਨਾਂ ਦੇ ਉੱਪਰ ਜਿਹੜਾ ਹੈ ਗੈਰ ਸੰਵਿਧਾਨਿਕ ਹੱਕ ਜਤਾਇਆ ਜਾ ਸਕਦਾ ਹੈ। ਸੁਪਰੀਮ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋ ਰਹੀ ਸੀ ਤਾਂ
ਵਕਫ ਐਕਟ ਵਾਪਸ ਲਓ! ਵਾਪਸ ਲਓ, ਵਾਪਸ ਲਓ! ਵਕਫ ਐਕਟ ਵਾਪਸ ਲਓ! ਵਾਪਸ ਲਓ, ਵਾਪਸ ਕਾਲਾ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਵਕਫ ਐਕਟ ਵਾਪਸ ਲਓ।
ਵਾਪਸ ਲਓ, ਵਾਪਸ ਲਓ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਸਾਰੇ ਪਿੱਟੋ ਹਾਏ ਹਾਏ! ਹਾਏ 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 ਹਾਏ! ਸਾਰੇ ਪਿੱਟੋ ਹਾਏ ਹਾਏ! ਹਾਏ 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 ਹਾਏ! ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਵਕਫ ਬਿੱਲ ਵਾਪਸ ਲਓ! ਵਾਪਸ ਲਓ, ਵਾਪਸ ਲਓ! ਵਕਫ ਬਿੱਲ ਵਾਪਸ ਲਓ! ਵਾਪਸ ਲਓ, ਵਾਪਸ ਲਓ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਸਾਰੇ ਪਿੱਟੋ ਹਾਏ ਹਾਏ! ਹਾਏ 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 ਹਾਏ! ਅਮਿਤ ਸ਼ਾਹ ਹਾਏ ਹਾਏ! ਹਾਏ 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 ਹਾਏ! ਜੋਗੀ ਬਾਬਾ ਹਾਏ ਹਾਏ! ਹਾਏ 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 ਹਾਏ! ਸਾਰੇ ਪਿੱਟੋ ਹਾਏ ਹਾਏ! ਹਾਏ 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 ਹਾਏ! ਬੀਜੇਪੀ ਹਾਏ ਹਾਏ! ਹਾਏ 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 ਹਾਏ! ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਸਾਰੇ ਪਿੱਟੋ ਹਾਏ ਹਾਏ! ਹਾਏ ਹਾਏ!
ਸਾਡੇ ਭਰਾ ਨੇ ਪਹਿਲਾਂ ਜ਼ਿਕਰ ਕੀਤਾ ਕਿ ਵਕਫ ਸਾਡੀਆਂ ਜ਼ਮੀਨਾਂ ਹੜੱਪਣ ਵਾਸਤੇ, ਕਿਉਂਕਿ ਜਿਹੜਾ ਅਡਾਨੀ ਹੈ, ਨਿਗਾਹ ਰੱਖੋ, ਸਾਰੀ ਸਾਡੇ ਵਕਫ ਦੀ ਜ਼ਮੀਨ ਦੇ ਵਿੱਚ, ਉਹਨੂੰ ਬਚਾਉਣ ਵਾਸਤੇ ਇਹਨਾਂ ਦਾ ਚੱਲਿਆ ਵਾ, ਕਿਉਂਕਿ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਸਾਡੇ ਨਬੀ ਦਾ, ਸਾਡੇ ਇੱਕ ਕੁਰਾਨ ਕਰੀਮ ਸੀ ਪਤਾ ਹੈ ਨਾ, ਉਹਦੇ ਵਿੱਚ ਦਰਜ ਹੈ ਵੀ ਜੇ ਕੋਈ ਬੰਦਾ ਗਰੀਬ ਹੈ ਤਾਂ ਉਹਨੂੰ 2.5% ਹਿੱਸਾ ਜਿਹੜਾ ਉਹ ਵਕਫ ਕਰਨਾ ਹੈ। ਵੀ ਉਹਦੀ ਜਿਹੜੀ ਆਮਦਨ ਹੈ, ਸਾਡੇ ਜਿਹੜੀਆਂ ਵਿਧਵਾ ਜਾਂ ਜਿਹੜੇ ਅਨਾਥ ਬੱਚੇ, ਉਹਨਾਂ ਨੂੰ ਖਰਚਾ ਦਿੱਤਾ ਜਾਵੇ। ਉਸ ਤੋਂ ਬਾਅਦ ਉਹ ਸਾਡੇ ਪੁਰਖਿਆਂ ਦੀ ਦਿੱਤੀ ਹੋਈ ਜ਼ਮੀਨਾਂ ਨੇ, ਦਾਨ ਕੀਤੀਆਂ ਹੋਈਆਂ ਰਮਜ਼ਾਨ ਦੇ ਮਹੀਨੇ ਵਿੱਚ, ਉਹ ਵਕਫ ਹੋਈਆਂ ਨੇ। ਵਕਫ ਦਾ ਮਤਲਬ ਹੁੰਦਾ ਹੈ ਕਿ ਕੋਈ ਗਰੀਬ ਦੀ ਮਦਦ ਕਰਨਾ, ਉਹ ਕਰਨਾ, ਉਹ ਇਹਨਾਂ ਦੇ ਨਿਗਾਹ ਥੱਲੇ ਹੈ, ਕਿਉਂਕਿ ਹੋਰ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਸਿਰਫ ਉਹ ਆਪਣੀਆਂ ਜਿਹੜੀਆਂ ਜ਼ਮੀਨਾਂ ਜਿਹੜੀਆਂ ਇਹਨਾਂ ਨੇ ਨੱਪੀਆਂ ਹੋਈਆਂ ਨੇ, ਉਹਨੂੰ ਬਚਾਉਣ ਵਾਸਤੇ ਵਕਫ ਹੋ ਜਾਂਦਾ ਹੈ। ਅਸੀਂ ਜੇ ਸਾਨੂੰ ਆਪਣੇ ਜਾਨਾਂ ਵੀ ਦੇਣੀਆਂ ਪੈ ਗਈਆਂ ਬਿੱਲ ਨੂੰ ਵਾਪਸ ਕਰਾਉਣ ਵਾਸਤੇ, ਸਮੁੱਚੇ ਹਿੰਦੁਸਤਾਨ ਦੇ ਵਿੱਚ ਤੇ ਪਾਰਲੀਮੈਂਟ ਦਾ ਘਿਰਾਓ ਕਰਨਾ ਪਵੇ, ਜੋ ਮਰਜ਼ੀ ਕਰਨਾ ਪਵੇ, ਸਮੁੱਚੀ ਅਸੀਂ ਪਬਲਿਕ ਨੂੰ ਨਾਲ ਲੈ ਕੇ ਅਸੀਂ ਇਕੱਤਰ ਹੋ ਕੇ ਸਾਰੇ ਇਸ ਵਕਫ ਦਾ ਬਿੱਲ ਵਾਪਸ ਕਰਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਔਰ ਅਸੀਂ ਭਰਾਤਰੀ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੀ ਸਪੋਰਟ ਕੀਤੀ ਜਾਵੇ। ਔਰ ਸਾਡੇ ਨਾਲ ਸਾਡੇ ਕੋਲ ਸਹਿਯੋਗ ਦੇ ਫੋਨ ਆ ਰਹੇ ਨੇ ਬਾਰੰਬਾਰ ਵੀ ਅਸੀਂ ਤੁਹਾਡੇ ਨਾਲ ਹੈ, ਤੁਸੀਂ ਸੰਘਰਸ਼ ਵਿੱਢੋ। ਇਸ ਕਰਕੇ ਜਿਹੜਾ ਹੈਗਾ ਅਸੀਂ ਇਹ ਵਕਫ ਬਿੱਲ ਦੇ ਨਾਲ ਅਸੀਂ ਜਵਾਬ ਆਪਣੀਆਂ ਜਾਨਾਂ ਕੁਰਬਾਨ ਕਰਨ ਲਈ ਤਿਆਰ ਹਾਂ, ਜੋ ਮਰਜ਼ੀ ਸਾਨੂੰ ਕਰਨਾ ਪਵੇ।
ਅਗਲਾ ਐਕਸ਼ਨ ਕੀ ਹੋਵੇਗਾ ਤੁਹਾਡਾ?
ਅਗਲਾ ਐਕਸ਼ਨ ਸਾਡਾ ਜਿਹੜਾ ਸਾਡਾ ਇੰਡੀਆ ਲੈਵਲ ਦਾ ਬੋਰਡ ਬਣਿਆ ਹੋਇਆ ਲਾਟ ਕਮਿਸ਼ਨ, ਉਹ ਜਦੋਂ ਪਾਸ ਹੋਊਗਾ, ਅਸੀਂ ਉਹਦੇ ਤੜਕੇ ਤੇ ਪੰਜਾਬ ਬਣਦਾ ਦਊਗਾ, ਹਿੰਦੁਸਤਾਨ ਬਣਦਾ ਦਊਗਾ, ਪਾਰਲੀਮੈਂਟ ਕਰਾਉਂਦਾ ਦਊਗਾ। ਅਸੀਂ ਸਾਰੇ ਇਕੱਤਰ ਹੋ ਕੇ, ਇਕੱਠੇ ਹੋ ਕੇ ਸਮੁੱਚੀਆਂ ਕੌਮਾਂ ਉਹਦਾ ਘਿਰਾਓ ਕਰਾਂਗੇ ਔਰ ਅਸੀਂ ਉਹ ਐਜੂਕੇਸ਼ਨ ਕਰਾਂਗੇ।
ਦੇਖੋ, ਐਕਚੁਅਲੀ ਪਤਾ ਕੀ ਹੈ, ਜਿਹੜਾ ਇਹ ਵਕਫ ਬੋਰਡ ਆ ਨਾ, ਵਕਫ ਦਾ ਮਤਲਬ ਹੁੰਦਾ ਕਿ ਰੱਬ ਦੇ ਨਾਂ, ਰੱਬ ਦੇ ਰਾਹ ਦੇ ਉੱਤੇ, ਰੱਬ ਦੇ ਨਾਂ ਉੱਤੇ ਕਿਸੇ ਚੀਜ਼ ਨੂੰ ਦਾਨ ਕਰ ਦੇਣਾ ਤੇ ਉਸ ਦੇ ਵਿੱਚ ਕਿਸੇ ਤੇ।